ਸਤਨਾਮ ਵਾਹਿਗੁਰੂ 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 ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੂੰ ਸਮਰਪਿਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਬਹੁਤ ਸੋਹਣੀ ਫੁੱਲਾਂ ਦੀ ਡੈਕੋਰੇਸ਼ਨ ਹੋਈ ਔਰ ਤਿਆਰੀਆਂ ਚੱਲ ਰਹੀਆਂ ਨੇ ਸਤਿਗੁਰ ਦੀ ਕਿਰਪਾ ਨਾਲ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਅੰਦਰ ਬਹੁਤ ਸੋਹਣੀ ਲਾਈਟਿੰਗ ਹੋਈ ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ ਕਾਇਦੀ ਪਮਚੇ ਲਾਂਚਪਾਰ ਜਿੰਨੇ ਬਾਣੀ ਤਾਂ ਹੀ ਗਾਇਆ ਕਰਦੀ ਪਮ ਜਲਾ ਚੁਪਾਰ ਜਿ ਬਾਣੀ ਗਿਆਨ ਦਾਖ ਜਾਨ ਵਿੱਚ ਵੰਡਦੀ ਜਹਾਨਾ ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ ਕਰਦੀ ਪਮ ਜਲਾ ਚੁਪਾਡ ਸਮੂਹ ਕਰੋ ਨਾਟਕ ਨਾਮ ਲੈ ਵਸੰਤਾਂ ਨੂੰ ਤਨਤਨ ਸਿਰਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਗੁਰੂਪੀਆਂ ਦੇਸ਼ ਔਰ ਦੇਸ਼ ਦੀਆਂ ਸੰਗਤਾਂ ਨੂੰ ਇਸ ਚੈਨਲ ਦੇ ਮਾਧਮ ਰਹੀਂ ਲੱਖ ਲੱਖ ਵਧਾਈ ਹੋਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਦਰਸ਼ਨ ਮੇਲਾ ਕਰਨ ਵਾਸਤੇ ਸੰਗਤਾਂ ਨੂੰ ਨਾਲ ਲੈ ਕੇ ਪਹੁੰਚਿਆ ਹੈ ਔਰ ਇਥੇ ਆ ਕੇ ਅਲੌਕਿਕ ਨਜ਼ਾਰਾ ਜੋ ਕਿ ਪ੍ਰਬੰਧਕਾਂ ਨੇ ਬਹੁਤ ਹੀ ਸੁੰਦਰ ਵਧੀਆ ਤੋਂ ਵਧੀਆ ਫੁੱਲਾਂ ਦੀ ਸਜਾਵਟ ਔਰ ਨਾਲ ਬਹੁਤ ਜ਼ਿਆਦਾ ਹੀ ਚਾਨਣ ਜਿੱਥੇ ਲਾਈਟ ਦਾ ਪ੍ਰਬੰਧ ਕੀਤਾ ਹੈ ਹੋਰ ਬਹੁਤ ਸਾਰੇ ਸੰਜੇ ਪ੍ਰਬੰਧ ਹਨ ਪ੍ਰਬੰਧਾ ਨੂੰ ਦੇਖ ਕੇ ਬਹੁਤ ਮਨ ਖੁਸ਼ ਹੋ ਰਿਹਾ ਔਰ ਇੰਨੀਆਂ ਬੇਅੰਤ ਸੰਗਤਾਂ ਜੋ ਸਤਿਗੁਰੂ ਜੀ ਨੂੰ ਨਕਮਸਤਕ ਹੋ ਕੇ ਆ ਰਹੀਆਂ ਹਨ ਔਰ ਬੇਅੰਤ ਸੰਗਤਾਂ ਸੇਵਾ ਕਰ ਰਹੀਆਂ ਹਨ ਗੁਰੂ ਕੇ ਲੰਗਰ ਹੋਰ ਸੇਵਾਵਾਂ ਬਹੁਤ ਚੱਲ ਰਹੀਆਂ ਹਨ ਇਹ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੈ ਜੋ ਕਿ ਕਲ ਦੇ ਦੇਣਾ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਅਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲਾ ਹੁਕਮਨਾਮਾ ਲਿਆ ਕਲ ਨੂੰ ਉਹ ਸਾਡੇ ਵਾਸਤੇ ਸੁਭਾਗਾ ਸਮਾ ਹੈ ਜੋ ਸਤਿਗੁਰੂ ਜੀ ਨੇ ਸਾਨੂੰ ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਖਸ਼ਿਸ਼ ਕੀਤੀ ਹੈ ਇਹ ਸਿੱਖਾਂ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਔਰ ਦੇਸ਼ ਵਿਦੇਸ਼ ਤੋਂ ਬਾਹਰਲੇ ਦੇਸ਼ਾਂ ਤੋਂ ਬੇਅੰਤ ਸੰਗਤਾਂ ਦਰਸ਼ਨ ਕਰਨ ਵਾਸਤੇ ਆਈਆਂ ਦਾਸ ਵੀ ਪਹੁੰਚਿਆ ਹੈ ਸੋ ਸਭ ਸੰਗਤਾਂ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦੀਆਂ ਬਹੁਤ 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 ਵਧਾਈਆਂ ਸਤਿਗੁਰੂ ਜੀ ਕਿਰਪਾ ਕਰਨ ਸਾਰੇ ਸੰਸਾਰ ਦੇ ਉੱਤੇ ਸੁਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਣ ਸਭ ਨੂੰ ਨਾਮ ਸਿਮਰਨ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ